ਇਹ ਤਕਰੀਬਨ ਸਾਢੇ 1.3 ਮਹੀਨਿਆਂ ਦਾ ਸਮਾਂ ਹੋ ਗਿਆ ਜਦੋਂ ਚੋਣਾਂ ਹੋਈਆਂ ਸੀ 40 ਵਾਰਡਾਂ ਦੇ ਵਿੱਚ ਤਾਂ ਉਸ ਤੋਂ ਬਾਅਦ 40 ਜਿੱਤੇ ਹੋਏ ਮੈਂਬਰਾਂ ਨੇ ਨੌ ਮੈਂਬਰ ਜਿਹੜੇ ਸੀ ਨਾਮਜ਼ਦ ਕਰਨ ਦੇ ਸੀ ਜਦੋਂ ਕਿ ਹਰਿਆਣਾ ਕਮੇਟੀ ਦੇ ਨੌ ਮੈਂਬਰ ਨਾਮਜ਼ਦ ਹੋਏ ਨੇ ਚਾਰ categories ਦੋ ਲੇਡੀਆਂ ਨੇ ਦੋ ਸਿੰਗਸਵਾਹਾਂ ਨੇ ਦੋ ਜਰਨਲ ਨੇ ਤਿੰਨ SC BC ਨੇ ਸੋ ਇਸ ਕਾਰਨ ਕਰਕੇ ਜਦੋਂ ਐਚਐਸ ਭੱਲਾ ਸਾਹਿਬ ਜਿਹੜੇ ਗੁਰਦੁਆਰਾ ਚੌਂਕ ਕਮਿਸ਼ਨਰ ਨੇ ਉਹਨਾਂ ਨੇ ਜਦੋਂ ਮੀਟਿੰਗ ਕੀਤੀ ਤਾਂ ਮੀਟਿੰਗ ਦੇ ਵਿੱਚ 40 ਮੈਂਬਰ ਹਾਜ਼ਰ ਹੋਏ ਤਾਂ ਉਹਨਾਂ ਨੂੰ ਦੱਸਿਆ ਕਿ ਐਕਟ ਨਾ ਹੋਣ ਕਰਕੇ ਜੇ ਨਾਮ ਦਿੱਤੀ ਨਹੀਂ ਹੋ ਸਕਦੀ ਹਰਿਆਣਾ ਸਰਕਾਰ ਨੇ ਕੱਲ ਹੀ ਜੋ ਹੈ ਉਹ ਕਾਨੂੰਨ ਬਣਾ ਕੇ ਜਿਹੜਾ ਹੈਗਾ ਕਾਨੂੰਨ ਪਾਸ ਕਰਕੇ ਉਹ ਪੈਦਾ ਗਵਰਨਰ ਸਾਹਿਬ ਦੀ ਰਾਜਪਾਲ ਸਾਹਿਬ ਦੀ ਸਹਿਮਤੀ ਜਿਹੜੀ ਉਹਨਾਂ ਨੇ ਮੋਹਰ ਲਾ ਦਿੱਤੀ ਹੈ ਤੇ ਕੱਲ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋ ਗਿਆ ਤਾਂ ਹੁਣ ਅੱਗੇ ਜਿਹੜੀ ਪ੍ਰਕਿਰਿਆ ਵਾ 40 ਮੈਂਬਰਾਂ ਦੇ ਵਿੱਚੋਂ 9 ਮੈਂਬਰ ਨਾਮਜ਼ਦ ਕਰਨ ਦੀ ਜਿਹੜੀ ਆ ਉਹ ਹੋਵੇਗੀ ਤੇ ਜਦੋਂ 49 ਦਾ ਹਾਊਸ ਪੂਰਾ ਹੋ ਜਾਏਗਾ 49 ਦਾ ਹਾਊਸ ਪੂਰਾ ਹੋ ਕੇ ਮੁੜ ਕੇ 11 ਮੈਂਬਰੀ ਇਲੈਕਟਿਵ ਜਿਹੜੀ ਉਹ ਚੁਣੀ ਜਾਏਗੀ ਉਹਨਾਂ ਇਲੈਕਟਿਵ ਸੱਜਿਆ ਗਿਆ ਕਿ ਹਰਿਆਣਾ ਸਰਕਾਰ ਨੇ ਜਿਹੜੇ 9 ਮੈਂਬਰ ਨਾਮਜ਼ਦ ਕਰਨੇ ਆ ਜਦੋਂ ਕਿ ਹਰਿਆਣਾ ਸਰਕਾਰ ਨੇ ਕਿਸੇ ਵੀ ਕੋਈ ਪਾਰਟੀ ਨੇ ਕਿਸੇ ਧੜੇ ਨੇ ਕੋਈ ਮੈਂਬਰ ਨਾਮਜ਼ਦ ਨਹੀਂ ਕਰਨਾ ਮੈਂਬਰ ਜਿਹੜੇ ਆ ਉਹ ਚੋਣ ਕਮਿਸ਼ਨਰ ਨੇ ਮੀਟਿੰਗ ਕਾਲ ਕਰਨੀ ਆ ਤੇ ਜਿਹੜੇ 40 ਜਿੱਤੇ ਹੋਏ ਮੈਂਬਰ ਆ ਉਹਨਾਂ ਨੇ ਨੌ ਮੈਂਬਰ ਜਿਹੜੇ ਆ ਉਹ ਕੋਆਪਰੇਟ ਕਰਨੇ ਨਾਮਜ਼ਦ ਕਰਨੇ ਪਰਵਾਰਾਂ ਜਿਨ੍ਹਾਂ ਨੂੰ ਅਸੀਂ ਉਥੋਂ ਪ੍ਰਬੰਧ ਚੋਂ ਬਾਹਰ ਕੀਤਾ ਵਕਰੀ ਕਮੇਟੀ ਬਣਾਈ ਉਹਨਾਂ ਦਾ ਕੋਈ ਜ਼ੋਰ ਲੱਗਾ ਕਿ ਜੇ ਬਲਜੀਤ ਸਿੰਘ ਦਾਦੂਵਾਲ ਚੋਣ ਨਹੀਂ ਜਿੱਤ ਸਕੇ ਤਾਂ ਇਹ ਨਾਮਿਨੇਟ ਹੋ ਕੇ ਕਿਤੇ ਪ੍ਰਬੰਧ ਚ ਨਾ ਆ ਜਾਣ ਤੇ ਉਹਨਾਂ ਦੇ ਜਿਹੜੇ ਹੱਥ ਠੋਕੇ ਬਣੇ ਹੋਏ ਆ ਇੱਥੇ ਹਰਿਆਣੇ ਦੇ ਵਿੱਚ ਜਿਹੜੇ ਖਾਸ ਕਰ ਬਾਦਲ ਪਰਿਵਾਰ ਦੇ ਹੱਥ ਠੋਕੇ ਆ ਉਹਨਾਂ ਵੱਲੋਂ ਇਹ ਐਕਟਿਵ ਸਿਰ ਤੇ ਆ ਜਾ ਰਿਹਾ ਉਹ ਵਰਾ ਕੀਤਾ ਜਾਂਦਾ ਜੀ ਚਾਹੀਦਾ ਗੁਰੂ ਨੂੰ ਮੰਨਣ ਵਾਲਾ ਗੁਰ ਪਰਯਾਦਾ ਦਾ ਧਾਰਤ ਹੋਣਾ ਚਾਹੀਦਾ ਉਹ ਭਾਵੇਂ ਚੋਣ ਲੜਿਆ ਹੋਵੇ ਨਾ ਲੜਿਆ ਹੋਵੇ ਨਾ ਜਿੱਤਿਆ ਹੋਵੇ ਇਹੋ ਜੀ ਕੋਈ ਵੀ ਕੰਡੀਸ਼ਨ ਜਿਹੜੀ ਆ ਨਹੀਂ ਕਈ ਜਾਣ ਬੁੱਝ ਕੇ ਜਿਹੜੇ ਆ ਇਸ ਤਰ੍ਹਾਂ ਦਾ 네ਗੇਟਿਵ ਜਿਹੜਾ ਉਹ ਸਿਰਜ ਰਹੇ ਆ ਖਾਸਲੇ ਵਾਸਤੇ ਕਿ ਜਿਹੜੇ ਬੰਦੇ ਕਮੇਟੀ ਲਈ ਕੰਮ ਕਰਨ ਵਾਲੇ ਜਿੰਨਾ ਸੰਘਰਸ਼ ਲੜਿਆ ਜਾਂ ਜਿਹੜੇ ਕੀਦੇ ਪ੍ਰਚਾਰ ਪ੍ਰਸਾਰ ਉਹਨਾਂ ਦੇ ਪਿੱਛੇ ਜਿਹੜਾ ਆ ਕੀਤਾ ਜਾਵੇ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਨੈਟਿਵ ਸੱਜਿਆ ਜਾ ਰਿਹਾ ਜਦੋਂ ਕਿ ਸਿਹਜ ਹਰਿਆਣਾ ਕੋਲ ਦੁਬਾਰਾ ਪ੍ਰਬੰਧਕ ਕਮੇਟੀ ਦੀ ਚੋਣ ਨੂੰ 3 ਮਹੀਨੇ ਤੋਂ ਉਪਰ ਦਾ ਸਮਾਂ ਹੋ ਗਿਆ ਹੈ ਪਰ ਹੇਠਾਂ ਕੋਈ ਪ੍ਰਕਿਰਿਆ ਨਹੀਂ ਸ਼ੁਰੂ ਕੀਤੀ ਗਈ ਹੈ ਕੀ ਕਾਰਨ ਬੰਦ ਹੈ ਦੇਖੋ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਸਾਡੀ ਸਿੱਖ ਸੰਗਤਾਂ ਦੀ ਮੰਗ ਤੇ ਹਰਿਆਣਾ ਸਰਕਾਰ ਵੱਲੋਂ 19 ਜਨਵਰੀ 2025 ਨੂੰ ਕਰਾ ਦਿੱਤੀਆਂ ਤਕਰੀਬਨ ਸਾਢੇ 3 ਮਹੀਨਿਆਂ ਦਾ ਸਮਾਂ ਹੋ ਗਿਆ ਜਦੋਂ ਚੋਣਾਂ ਹੋਈਆਂ ਸੀ 40 ਵਾਰਡਾਂ ਦੇ ਵਿੱਚ ਤਾਂ ਉਸ ਤੋਂ ਬਾਅਦ 40 ਜਿੱਤੇ ਹੋਏ ਮੈਂਬਰਾਂ ਨੇ 9 ਮੈਂਬਰ ਜਿਹੜੇ ਸੀ ਨਾਮਜ਼ਦ ਕਰਨੇ ਸੀ ਸਾਡਾ ਹਰਿਆਣਾ ਕਮੇਟੀ ਦਾ ਜਿਹੜਾ ਗੁਰਦੁਆਰਾ ਐਕਟ 2014 ਉਹ ਸ਼੍ਰੋਮਣੀ ਕਮੇਟੀ ਦੇ ਐਕਟ 1925 ਨੂੰ ਫਾਲੋ ਕਰਦਾ ਕਿਉਂਕਿ ਐਕਟ ਦੇ ਵਿੱਚ ਬਕਾਇਦਾ ਲਿਖਿਆ ਕਿ ਜਿੰਨਾ ਚਿਰ ਹਰਿਆਣਾ ਕਮੇਟੀ ਆਪਣੇ ਨਿਯਮ ਉਪ ਨਿਯਮ ਨਹੀਂ ਬਣਾ ਲੈਂਦੀ ਉਹਨਾਂ ਚਿਰ ਸ਼੍ਰੋਮਣੀ ਕਮੇਟੀ ਦੇ ਐਕਟ ਨੂੰ ਇਹ ਫਾਲੋ ਕਰੇਗਾ ਸ਼੍ਰੋਮਣੀ ਕਮੇਟੀ ਐਕਟ ਦੇ ਵਿੱਚ ਜਿਹੜੇ ਮੈਂਬਰ ਨਾਮਜ਼ਦ ਕੀਤੇ ਜਾਂਦੇ ਆ ਉਹਨਾਂ ਦੀ ਕੋਈ ਕੈਟਾਗਰੀ ਨਹੀਂ ਆ ਜਦੋਂ ਕਿ ਹਰਿਆਣਾ ਕਮੇਟੀ ਦੇ 9 ਮੈਂਬਰ ਨਾਮਜ਼ਦ ਹੋਣੇ ਨੇ ਚਾਰ ਕੈਟਾਗਰੀਆਂ ਨੇ ਦੋ ਲੇਡੀਆਂ ਨੇ ਦੋ ਸਿੰਗਸ ਭਾਵਾਂ ਨੇ ਦੋ ਜਰਨਲ ਨੇ ਤਿੰਨ ਐਸ்சி ਬੀਸੀ ਨੇ ਸੋ ਇਸ ਕਾਰਨ ਕਰਕੇ ਜਦੋਂ ਐਚਐਸ ਭੱਲਾ ਸਾਹਿਬ ਜਿਹੜੇ ਗੁਰਦੁਆਰਾ ਚੋਣ ਕਮਿਸ਼ਨਰ ਨੇ ਉਹਨਾਂ ਨੇ ਜਦੋਂ ਮੀਟਿੰਗ ਕੀਤੀ ਤਾਂ ਮੀਟਿੰਗ ਦੇ ਵਿੱਚ 40 ਮੈਂਬਰ ਹਾਜ਼ਰ ਹੋਏ ਤਾਂ ਉਹਨਾਂ ਨੂੰ ਦੱਸਿਆ ਕਿ ਐਕਟ ਨਾ ਹੋਣ ਕਰਕੇ ਜੇ ਨਾਮਜ਼ਦਗੀ ਨਹੀਂ ਹੋ ਸਕਦੀ ਤਾਂ ਫਿਰ ਚੋਣ ਕਮਿਸ਼ਨਰ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਜਿਨ੍ਹਾਂ ਨੇ ਬਹੁਮਤ ਨਾਲ ਕਾਨੂੰਨ ਬਣਾਉਣਾ ਹੁੰਦਾ ਤਾਂ ਉਹਨਾਂ ਨੇ ਚਿੱਠੀ ਲਿਖੀ ਹਰਿਆਣਾ ਸਰਕਾਰ ਨੂੰ ਤਾਂ ਹਰਿਆਣਾ ਸਰਕਾਰ ਨੇ ਕੱਲ ਹੀ ਜੋ ਹੈ ਉਹ ਕਾਨੂੰਨ ਬਣਾ ਕੇ ਜਿਹੜਾ ਹੈਗਾ ਕਾਨੂੰਨ ਪਾਸ ਕਰਕੇ ਪੈਦਾ ਗਵਰਨਰ ਸਾਹਿਬ ਦੀ ਰਾਜਪਾਲ ਸਾਹਿਬ ਦੀ ਵੀ ਸਹਿਮਤੀ ਜਿਹੜੀ ਉਹਨਾਂ ਨੇ ਵੀ ਮੋਹਰ ਲਾ ਦਿੱਤੀ ਹੈ ਤੇ ਕੱਲ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋ ਗਿਆ ਤਾਂ ਹੁਣ ਅੱਗੇ ਜਿਹੜੀ ਪ੍ਰਕਿਰਿਆ ਆਵਾ 40 ਮੈਂਬਰਾਂ ਦੇ ਵੱਲੋਂ 9 ਮੈਂਬਰ ਨਾਮਜ਼ਦ ਕਰਨ ਦੀ ਜਿਹੜੀ ਉਹ ਹੋਵੇਗੀ ਤੇ ਜਦੋਂ 49 ਦਾ ਹਾਊਸ ਪੂਰਾ ਹੋ ਜਾਏਗਾ 49 ਦਾ ਹਾਊਸ ਪੂਰਾ ਹੋ ਕੇ ਮੁੜ ਕੇ 11 ਮੈਂਬਰੀ ਐਗਜ਼ੈਕਟਿਵ ਜਿਹੜੀ ਉਹ ਚੁਣੀ ਜਾਏਗੀ ਉਹਨਾਂ ਚਿਰ ਜਿਹੜੀ ਸਾਡੀ ਪੁਰਾਣੀ ਕਮੇਟੀ ਆ ਉਹੀ ਕੇਅਰ ਟੇਕਰ ਤੌਰ ਤੇ ਜਿਹੜਾ ਪੂਰਾ ਕੰਮ ਜਿਹੜੀ ਜਿਸ ਤਰ੍ਹਾਂ ਪਹਿਲਾਂ ਕਿਉਂਕਿ ਗੁਰਦੁਆਰਾ ਐਕਟ 'ਚ ਵੀ ਸਾਫ਼ ਲਿਖਿਆ ਕਿ ਜਿੰਨਾ ਚਿਰ ਇਲੈਕਟਿਡ ਕਮੇਟੀ ਨਹੀਂ ਆ ਜਾਂਦੀ ਉਹਨਾਂ ਚਿਰ ਜਿਹੜੀ ਨਾਮਿਨੇਟ ਕਮੇਟੀ ਆ ਉਹ ਕੰਮ ਕਰਦੀ ਰਹੇਗੀ ਤੇ ਇਸ ਤਰ੍ਹਾਂ ਜਿਹੜੀ ਨਾਮਿਨੇਟ ਕਮੇਟੀ ਆ ਨਵੀਂ ਚੁਣੀ ਹੋਈ ਕਮੇਟੀ ਦੀ ਕਿਰਿਆ ਪੂਰੀ ਨਾ ਪ੍ਰਕਿਰਿਆ ਪੂਰੀ ਨਾ ਹੋਣ ਕਾਰਨ ਪਹਿਲਾਂ ਵਾਲੀ ਕਮੇਟੀ ਜਿਹੜੀ ਉਹ ਕੰਮ ਕਰਦੀ ਆ ਤੇ ਹੁਣ ਮੈਨੂੰ ਲੱਗਦਾ ਜਲਦੀ ਮੈਂ ਹਰਿਆਣਾ ਸਰਕਾਰ ਨੂੰ ਵਧਾਈ ਵੀ ਦੇਵਾਂਗਾ ਇਸ ਗੱਲ ਦੀ ਕਿ ਹਰਿਆਣਾ ਸਰਕਾਰ ਮਾਨਯੋਗ ਮੁੱਖ ਮੰਤਰੀ ਸ੍ਰੀ ਨੈਭ ਸਿੰਘ ਸੈਣੀ ਦੀ ਸਰਕਾਰ ਨੇ ਕਾਨੂੰਨ ਬਣਾ ਕੇ ਬਕਾਇਦਾ ਗੁਰਦੁਆਰਾ ਚੋਣ ਕਮਿਸ਼ਨ ਨੂੰ ਦੇ ਦਿੱਤਾ ਬਕਾਇਦਾ ਉਹਦਾ ਨੋਟੀਫਿਕੇਸ਼ਨ ਜਿਹੜਾ ਹੋ ਗਿਆ ਤਾਂ ਹੁਣ ਲੱਗਦਾ ਕਿ ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਨਾਲ ਉਹ ਜਲਦੀ ਇਹਦੀ ਕੋਈ ਡੇਟ ਦੇਣਗੇ ਤਾ ਜਿਹੜੇ ਉਮੀਦਵਾਰ ਨੇ ਚੁਣੇ ਹੋਏ ਉਹ ਗਾਂ ਨੌ ਮੈਂਬਰ ਜਿਹੜੇ ਉਹ ਨਾਮਜ਼ਦ ਕਰਦੇ ਇਹ ਨੌ ਮੈਂਬਰ ਚੋਣ ਕਿਸ ਤਰ੍ਹਾਂ ਹੋਏਗੀ ਪ੍ਰਕਿਰਿਆ ਕੀ ਰਹੇਗੀ ਦੇਖੋ ਇੱਕ ਬੜਾ ਨੈਟਿਵ ਸਿਰਜਿਆ ਗਿਆ ਕਿ ਹਰਿਆਣਾ ਸਰਕਾਰ ਨੇ ਜੀ ਨੌ ਮੈਂਬਰ ਨਾਮਜ਼ਦ ਕਰਨੇ ਆ ਜਦੋਂ ਕਿ ਹਰਿਆਣਾ ਸਰਕਾਰ ਨੇ ਕਿਸੇ ਵੀ ਕੋਈ ਪਾਰਟੀ ਨੇ ਕਿਸੇ ਧੜੇ ਨੇ ਕੋਈ ਮੈਂਬਰ ਨਾਮਜ਼ਦ ਨਹੀਂ ਕਰਨਾ ਮੈਂਬਰ ਜਿਹੜੇ ਆ ਉਹ ਚੋਣ ਕਮਿਸ਼ਨਰ ਨੇ ਮੀਟਿੰਗ ਕਾਲ ਕਰਨੀ ਆ ਤੇ ਜਿਹੜੇ 40 ਜਿੱਤੇ ਹੋਏ ਮੈਂਬਰ ਆ ਉਹਨਾਂ ਨੇ 9 ਮੈਂਬਰ ਜਿਹੜੇ ਆ ਉਹ ਕੋਆਪਰੇਟ ਕਰਨੇ ਨਾਮਜ਼ਦ ਕਰਨੇ ਆ ਤੇ ਉਹ ਜਿਹੜੇ 9 ਮੈਂਬਰ ਨੇ ਜਿਸ ਤਰ੍ਹਾਂ ਗੁਰਦੁਆਰਾ ਐਕਟ ਦੇ ਵਿੱਚ ਚਾਰ categories ਨੇ ਉਹਨਾਂ ਚਾਰ categories ਦੇ ਵਿੱਚੋਂ 9 ਮੈਂਬਰ ਜਿਹੜੇ ਆ 40 ਜਿੱਤੇ ਹੋਏ ਉਮੀਦਵਾਰਾਂ ਨੇ ਜਿਹਨੂੰ ਬਹੁਮਤ ਮਿਲੇਗਾ ਉਹ ਮੈਂਬਰ ਜਿਹੜਾ ਉਹ ਬਣਦਾ ਜਾਏਗਾ ਤੇ ਇਸ ਤਰ੍ਹਾਂ 9 ਮੈਂਬਰ ਜਿਹੜੇ ਆ ਉਹ ਜਿੱਤੇ ਚੁਣੇ ਜਾਣਗੇ ਖਬਰਾਂ ਵਿੱਚ ਸਰ ਸਾਬ ਜੇ ਵੀ ਨਿਕਲ ਕੇ ਆ ਰਹੀਆਂ ਨੇ ਕਿ ਉਹ ਹਾਰੇ ਹੋਏ ਮੈਂਬਰ ਆ ਰਹੇ ਉਮੀਦਵਾਰ ਨੇ ਉਹਨੂੰ ਨਾਮਿਨੇਟ ਨਾ ਕੀਤਾ ਜਾਵੇ ਇਸ ਤਰ੍ਹਾਂ ਦੀ ਖਬਰਾਂ ਵੀ ਕਾਫੀ ਦਾ ਨਿਕਲ ਕੇ ਆ ਰਹੀ ਹੈਗੀ ਦੇਖੋ ਇਹ ਈਰਖਾ ਦੀ ਭਾਵਨਾ ਵਾ ਜਲਸ ਦੀ ਭਾਵਨਾ ਵਾ ਇਹੋ ਜਿਹਾ ਕਾਨੂੰਨ ਸਾਡੇ ਦੇਸ਼ ਵਿੱਚ ਕੋਈ ਨਹੀਂ ਹੈ ਨਾ ਤਾਂ ਪਾਰਲੀਮੈਂਟ 'ਚ ਇਦਾਂ ਦਾ ਕੋਈ ਕਾਨੂੰਨ ਹੈ ਨਾ ਵਿਧਾਨ ਸਭਾ ਦੇ ਅੰਦਰ ਨਾ ਪੰਜਾਬ ਨਾ ਹਰਿਆਣਾ ਨਾ Rajasthan ਨਾ ਹੀ ਸ਼੍ਰੋਮਣੀ ਕਮੇਟੀ 'ਚ ਕੋਈ ਕਾਨੂੰਨ ਹੈ ਤੇ ਨਾ ਹੀ ਦਿੱਲੀ ਕਮੇਟੀ 'ਚ ਕੋਈ ਕਾਨੂੰਨ ਹੈ ਜੇਕਰ ਇਹ ਕਾਨੂੰਨ ਹੁੰਦਾ ਤਾਂ ਫਿਰ ਅਰਨੁਜੇਤ ਲਈ ਅੰਮ੍ਰਿਤਸਰ ਸਾਹਿਬ ਤੋਂ ਚੋਣ ਹਾਰੇ ਸੀ ਪਰ ਉਹ ਦੇਸ਼ ਦੇ ਫਾਈਨਾਂਸ ਮਨਿਸਟਰ ਬਣੇ ਕਿਉਂਕਿ ਉਹਨਾਂ ਦੀ ਪਾਰਟੀ ਦਾ ਸੱਤਾਚ ਵੀ ਸੀ ਉਹਨਾਂ ਦੀ ਪਾਰਟੀ ਪੰਜਾਬ ਚੋਂ ਇੱਕ ਐਮਪੀ ਚੋਣ ਹਾਰਿਆ ਪਰ ਅੱਜ ਉਹ ਰੇਲ ਮਨਿਸਟਰ ਰਾਜ ਦੇ ਅੰਦਰ ਦੇ ਵਿੱਚ ਜੇਕਰ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਜਾਂ ਕੋਈ ਐਕਟ ਜਾਂ ਕੋਈ ਕਾਨੂੰਨ ਹੋਵੇ ਤਾਂ ਉਹ ਸਾਰਿਆਂ ਤੇ ਲਾਗੂ ਹੁੰਦਾ ਪਰ ਜਦੋਂ ਕੋਈ ਹੋਵੇ ਹੀ ਨਾ ਇਸ ਤਰ੍ਹਾਂ ਦਾ ਪਿਛਲੇ ਸਮੇਂ ਤੇ ਸਰਕਾਰ ਨੂੰ ਬਹੁਤ ਸੰਪਰਕ ਕਿਉਂਕਿ ਕਈਆਂ ਦੀ ਕਿਸੇ ਨਾਲ ਈਰਖਾਤ, ਵੈਸ਼, ਕਈ ਬੰਦੇ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਕੇਵਲ ਪਰਸਨੈਲਿਟੀ ਕਲੇਸ ਕਿਸੇ ਨਾਲ ਈਰਖਾ ਦੀ ਭਾਵਨਾ ਹੋਣੀ ਤਾਂ ਉਹ ਇਸ ਤਰ੍ਹਾਂ ਦਾ ਨੈਟਿਵ ਸੈੱਜ ਦੇ ਆ ਹ ਦੂਸਰਾ ਖਾਸ ਕਰਕੇ ਤੁਹਾਨੂੰ ਪਤਾ ਪੰਜਾਬ ਦੇ ਵਿੱਚੋਂ ਜਿਹੜਾ ਬਾਦਲ ਪਰਿਵਾਰ ਆ ਜਿਨ੍ਹਾਂ ਨੂੰ ਅਸੀਂ ਇਥੋਂ ਪ੍ਰਬੰਧ ਚੋਂ ਬਾਹਰ ਕੀਤਾ ਵੱਖਰੀ ਕਮੇਟੀ ਬਣਾਈ ਉਹਨਾਂ ਦਾ ਇੱਕੋ ਹੀ ਜੋਰ ਲੱਗਾ ਕਿ ਜੇ ਬਲਜੀਤ ਸਿੰਘ ਦਾਦੂਵਾਲ ਚੋਣ ਨਹੀਂ ਜਿੱਤ ਸਕੇ ਤਾਂ ਇਹ ਨਾਮਿਨੇਟ ਹੋ ਕੇ ਕਿਤੇ ਪ੍ਰਬੰਧ ਚ ਨਾ ਆ ਜਾਣਾ ਤੇ ਉਹਨਾਂ ਦੇ ਜਿਹੜੇ ਹੱਥ ਠੋਕੇ ਬਣੇ ਹੋਏ ਆ ਇੱਥੇ ਹਰਿਆਣੇ ਦੇ ਵਿੱਚ ਜਿਹੜੇ ਖਾਸ ਕਰ ਬਾਦਲ ਪਰਿਵਾਰ ਦੇ ਹੱਥ ਠੋਕੇ ਆ ਉਹਨਾਂ ਵੱਲੋਂ ਇਹ ਨੈਟਵ ਸਿਰ ਜਾਇਆ ਜਾ ਰਿਹਾ ਉਹ ਮਰਾ ਕੀਤਾ ਜਾਂਦਾ ਜੀ ਜਿਹੜਾ ਬੰਦਾ ਚੋਣ ਨਹੀਂ ਜਿੱਤਿਆ ਜੀ ਉਹ ਨਾ ਨਾਮਿਨੇਟ ਨਾ ਹੋਵੇ ਇਹੋ ਜਿਹਾ ਕਾਨੂੰਨ ਦੇ ਨਾਂ ਸ਼੍ਰੋਮਣੀ ਕਮੇਟੀ ਜਨਾ ਦਿੱਲੀ ਕਮੇਟੀ ਜਨਾ ਪਾਰਲੀਮੈਂਟ ਨਾ ਵਿਧਾਨ ਸਭਾ ਚ ਸੋ ਇੱਥੋਂ ਤੱਕ ਕਿ ਅ ਰਾਜ ਸਭਾ ਦੇ ਮੈਂਬਰ ਨਾਮਿਨੇਟ ਜਿਹੜੇ ਸੀ ਉਹ ਦਾ ਪ੍ਰਾਈਮ ਮਿਨਿਸਟਰ ਤੱਕ ਰਿਹਾ ਸੋ ਇਹ 40 ਮੈਂਬਰਾਂ ਨੇ ਨਾਮਜ਼ਦ ਕਰਨਾ ਉਹ ਕੋਈ ਚੋਣ ਨਾ ਜਿੱਤਿਆ ਹੋਵੇ ਜਾਂ ਕੋਈ ਵੀ ਵਿਅਕਤੀ ਹੋਵੇ ਬਸ ਇਨਾ ਗੁਰਸਿੱਖ ਵਿਅਕਤੀ ਹੋਣਾ ਚਾਹੀਦਾ ਗੁਰੂ ਨੂੰ ਮੰਨਣ ਵਾਲਾ ਗੁਰਮਰਿਆਦਾ ਦਾ ਧਾਰਨੀ ਹੋਣਾ ਚਾਹੀਦਾ ਉਹ ਭਾਵੇਂ ਚੋਣ ਲੜਿਆ ਹੋਵੇ ਨਾ ਲੜਿਆ ਹੋਵੇ ਨਾ ਜਿੱਤਿਆ ਹੋਵੇ ਇਹੋ ਜੀ ਕੋਈ ਵੀ ਕੰਡੀਸ਼ਨ ਜਿਹੜੀ ਆ ਨਹੀਂ ਆ ਕਈ ਜਾਣ ਬੁੱਝ ਕੇ ਜਿਹੜੇ ਆ ਇਸ ਤਰ੍ਹਾਂ ਦਾ 네ਗੇਟਿਵ ਜਿਹੜਾ ਉਹ ਸਿਰਜ ਰਹੇ ਆ ਜਿਹੜਾ ਕਿ ਬਿਲਕੁਲ ਹੀ ਮੈਂ ਸਮਝਦਾ ਕਿ ਹਸੂਈ ਨਹੀਂ ਗੱਲਾ ਗੈਰ ਕਾਨੂੰਨੀ ਗੱਲ ਆ ਜਿਹੜੀ ਕਿ ਕਿਸੇ ਵੀ ਲਾ ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ ਆ ਕਈਆਂ ਨੂੰ ਕਿਸੇ ਤੋਂ ਪਤਾ ਨਹੀਂ ਡਰੀ ਇੰਨਾ ਲੱਗਦਾ ਕਿ ਉਹਨਾਂ ਨੂੰ ਐ ਲੱਗਦਾ ਕਿ ਅਸੀਂ ਉਹਨਾਂ ਦਾ ਬਰਾਬਰਤਾ ਨਹੀਂ ਕਰ ਸਕਦੇ ਜਾਂ ਉਹਨਾਂ ਦੇ ਬਰਾਬਰ ਸਾਡੇ ਜਿਹੜਾ ਹੈਗਾ ਸਰਕਲ ਨਹੀਂ ਆ ਉਹੋ ਜਿਹੇ ਲੋਕ ਨੇ ਜਿਨ੍ਹਾਂ ਦੀ ਸਿੱਖੀ ਨੂੰ ਦੇਣ ਕੋਈ ਨਹੀਂ ਦੇਖੋ ਕੋਈ ਆਪਣੇ ਪਿੰਡ ਦਾ ਕਸੀਮਤ ਆ ਉਹੀ ਆਪਣੇ ਜ਼ਿਲ੍ਹੇ ਤੱਕ ਸੀਮਿਤ ਆ। ਵਿਰੋਧ ਉਹਨਾਂ ਦਾ ਕਰਦੇ ਨੇ ਜਿਹੜੇ ਆਲ ਵਰਲਡ ਦੇ ਵਿੱਚ ਧਰਮ ਪ੍ਰਚਾਰ ਪ੍ਰਸਾਰ ਲਈ ਜਾਣੇ ਜਾਂਦੇ ਆ। ਹਜ਼ਾਰਾਂ ਸੰਗਤਾਂ ਨੂੰ ਧਰਮ ਪ੍ਰਚਾਰ ਕਰਕੇ ਅਮਰ ਸ਼ਿਕਾਇਆ ਗੁਰੂ ਦੇ ਲੜ ਲਾਇਆ, ਨਸ਼ਿਆਂ ਤੋਂ ਰਹਿਤ ਕਰਾਇਆ। ਉਹਨਾਂ ਵਿਅਕਤੀਆਂ ਨੂੰ ਜੇ ਕਿਤੇ ਇਕੱਠੇ ਬਿਠਾ ਕੇ ਗੱਲਬਾਤ ਕੀਤੀ ਜਾਵੇ ਨਾ ਤਾਂ ਫਿਰ ਪਤਾ ਲੱਗਦਾ ਵੀ ਕਿਹਦੀ ਹਰਿਆਣਾ ਕਮੇਟੀ ਲਈ ਦੇਣ ਕੀ ਹੈ ਜਾਂ ਸਿੱਖੀ ਲਈ ਦੇਣ ਕੀ ਹੈ ਸਿੱਖ ਪ੍ਰਚਾਰ ਲਈ। ਇਹ ਫੇਰ ਬੈਠ ਕੇ ਜਿਹੜੀ ਗੱਲਬਾਤ ਹੋਵੇ ਤੇ ਪਤਾ ਲੱਗਦਾ ਇਹੋ ਜਿਹੇ ਲੋਕ ਇਸ ਤਰ੍ਹਾਂ ਦਾ ਨੈਟਿਵ ਸਜਰੇ ਜਾਂ ਤਾਂ ਉਹ ਬਰਾਬਰਤਾ ਨਹੀਂ ਕਰ ਸਕਦੇ ਉਹਨਾਂ ਦੀ ਕੋਈ ਹੈਸੀਅਤ ਨਹੀਂ ਆ ਤੇ ਨਾ ਹੀ ਉਹਨਾਂ ਦੀ ਹਰਿਆਣਾ ਕਮੇਟੀ ਤੇ ਸਿੱਖੀ ਪ੍ਰਚਾਰ ਲਈ ਕੋਈ ਦੇਣ ਆ ਜਿਹੜੀ ਇਹੋ ਜੀਆਂ ਗੱਲਾਂ ਜਿਹੜੀਆਂ ਕਰਦੇ ਆ ਚੋਣ ਜਿੱਤ ਜਾਣਾ ਕੋਈ ਵੱਡੀ ਗੱਲ ਨਹੀਂ ਆ ਪਰ ਤੁਸੀਂ ਦੇਖੋ ਚੋਣ ਜਿੱਤਣਾ ਇੱਕ 10 20 50 ਪਿੰਡਾਂ ਦਾ ਫੈਸਲਾ ਕਿ ਉਹਨਾਂ ਨੇ ਜਿਹੜਾ ਹੈਗਾ ਚੋਣ ਜਿਤਾਈ ਆ ਜਿਹੜਾ ਮੈਂਬਰ ਨਾਮਿਨੇਟ ਹੋਣਾ ਉਹਨੂੰ 8-10 ਮੈਂਬਰਾਂ ਨੇ ਨਾਮਿਨੇਟ ਕਰਨਾ ਤੇ 8-10 ਮੈਂਬਰ ਜਿਹੜੇ ਨੇ ਉਹ ਹਜ਼ਾਰ ਬਿਨਾ ਇੱਕ-ਇੱਕ ਨੂੰ ਜੇ 50-50 ਪਿੰਡ ਪੈਂਦੇ ਆ ਤੇ ਉਹ ਹਜ਼ਾਰ ਪਿੰਡਾਂ ਦੇ ਮਤਲਬ ਇਹ ਤਾਂ ਸਗੋਂ ਜਿੱਤੇ ਹੋਏ ਮੈਂਬਰ ਨਾਲੋਂ ਵੀ ਵੱਧਦੀ ਹੈ ਅਹਿਮੀਅਤ ਹੋ ਜਾਂਦੀ ਹੈ ਨਾਮਜਦ ਮੈਂਬਰ ਦੀ ਕਿਉਂ ਉਹਨੂੰ 10 ਮੈਂਬਰ ਜਿੱਤੇ ਹੋਏ ਮੈਂਬਰ ਜਿਹੜੇ ਉਹ ਨਾਮਜਦ ਕਰਦੇ ਆ ਉਹਦੀ ਅਹਿਮੀਅਤ ਸਗੋਂ ਵੱਧ ਜਾਂਦੀ ਹੈ ਕਿ ਜਿੱਤੇ ਹੋਏ ਮੈਂਬਰ ਦੇ ਨਾਲੋਂ ਸੋ ਇਸ ਕਾਰਨ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਜਲਸ ਦੀ ਭਾਵਨਾ ਪਰਸਨੈਲਿਟੀ ਕਲੇਸ ਜਿਹੜਾ ਪਰਸਨੈਲਿਟੀ ਕਲੇਸ ਆ ਉਹ ਇਹਦੇ ਚ ਕੰਮ ਕਰਦਾ ਇਸ ਤਰ੍ਹਾਂ ਦਾ ਨੈਟਿਵ ਇੱਕ ਜਿਹੜੀ ਸਾਜਸ਼ਾ ਨੇ ਪਿਛਲੇ ਪਾਸੇ ਕਿ ਜਿਹੜੇ ਬੰਦੇ ਕਮੇਟੀ ਲਈ ਕੰਮ ਕਰਨ ਵਾਲੇ ਜਿੰਨਾ ਸੰਘਰਸ਼ ਲੜਿਆ ਜਾਂ ਜਿਹੜੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਉਹਨਾਂ ਨੂੰ ਪਿੱਛੇ ਜਿਹੜਾ ਆ ਕੀਤਾ ਜਾਵੇ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਨੈਟਿਵ ਸੱਜਿਆ ਜਾ ਰਿਹਾ ਜਦੋਂ ਕਿ ਇਹ ਗੱਲ ਕਿਸੇ ਵੀ ਕਾਨੂੰਨ ਦੇ ਵਿੱਚ ਨਹੀਂ ਆਉਂਦੀ